ਹੈਲੋ ਜੀ, ਸਤਿ ਸ੍ਰੀ ਅਕਾਲ। Pind Punjab ਦੇ ਚੈਨਲ ਤੁਹਾਡਾ ਸਵਾਗਤ ਆ। ਜੀ ਆਇਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਜਿਹੜੀ ਆਪਣੀ ਇਹ ਦਰਵਾਜ਼ੇ ਸਾਫ਼ ਕਰਨ ਵਾਸਤੇ, ਜਾਲੀਆਂ ਵਾਸਤੇ ਬਣਾਈ ਹੈ। ਦੇਖੋ ਉਹਨੇ ਦਰਵਾਜ਼ੇ ਜਿਹੜੇ ਬਹੁਤ ਜ਼ਿਆਦਾ ਗੰਦੇ ਆ, ਦੇਖੋ ਜਾਲੀਆਂ। ਤੇ ਆਪਾਂ ਨੂੰ ਸਿੰਪਲ ਤਰੀਕੇ ਨਾਲ ਸਾਫ਼ ਕਰਾਂਗੇ ਤਾਂ ਆਪਣੀਆਂ ਜਾਲੀਆਂ ਜਿਹੜੀਆਂ ਬਿਲਕੁਲ ਸਾਫ਼ ਨਹੀਂ ਹੁੰਦੀਆਂ। ਤੇ ਜੇ ਆਪਾਂ ਗਿੱਲੀ ਲੀਰ ਮਾਰਾਂਗੇ ਤਾਂ ਬਾਅਦ ਦੇ ਵਿੱਚ ਉਹੀ ਜਿਹੜਾ ਆਪਣਾ ਰੇਤਾ ਚਮਕਣ ਲੱਗ ਜਾਂਦਾ ਹੈਗਾ, ਮੈਲ ਨਜ਼ਰ ਆਉਣ ਲੱਗ ਜਾਂਦੀ ਆ। ਤੇ ਆਪਾਂ ਇਹਨੂੰ ਅੱਜ ਬਹੁਤ ਸੌਖਾ ਤਰੀਕਾ ਜਿਹੜਾ ਸਾਫ਼ ਕਰਨ ਦਾ ਦੱਸਾਂਗੇ। ਤੇ ਆਪਾਂ ਕੀ ਕੁਛ ਲੈਂਦੇ ਹਾਂ ਤੁਹਾਨੂੰ ਦਿਖਾਉਂਦੇ ਆ। ਤੇ ਵੀਡੀਓ ਸਾਰੀ ਦੇਖਿਆ ਕਰੋ। ਵੀਡੀਓ ਵਧੀਆ ਲੱਗਦੀ ਹੁੰਦੀ ਹੈ, ਲਾਈਕ, ਸ਼ੇਅਰ, ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। ਤੇ ਦੇਖੋ ਆਪਣੀ ਜਾਲੀਆਂ ਨੇ ਜਿਹੜੀਆਂ ਬਹੁਤ ਜ਼ਿਆਦਾ ਗੰਦੀਆਂ ਨੇ ਤੇ ਆਪਾਂ ਇਹਨਾਂ ਨੂੰ ਸਾਫ਼ ਕਰਦੇ ਹਾਂ। ਤੇ ਤੁਸੀਂ ਪਹਿਲਾਂ ਵੀ ਦੇਖੋ ਤੇ ਆਪਾਂ ਬਾਅਦ ਦੇ ਵਿੱਚ ਵੀ ਦਿਖਾਵਾਂਗੇ ਇਹਨਾਂ ਨੂੰ। ਤੇ ਇਹਨਾਂ 'ਚ ਰੇਤਾ ਜਿਹੜਾ ਦੇਖੋ ਕਿੱਡਾ ਕਿੱਡਾ ਪਿਆ ਪਿਆ ਗਾ, ਮਿੱਟੀ ਘੱਟਾ। ਤੇ ਸਿੰਪਲ ਤਰੀਕੇ ਨਾਲ ਆਪਾਂ ਸਾਫ਼ ਕਰਦੇ ਹਾਂ, ਬਿਲਕੁਲ ਸਾਫ਼ ਨਹੀਂ ਹੁੰਦੀਆਂ। ਤੇ ਆਪਾਂ ਇਹਨਾਂ ਨੂੰ ਬਹੁਤ ਸੌਖਾ ਤਰੀਕਾ ਸਾਫ਼ ਕਰਨ ਦਾ ਦੱਸਾਂਗੇ। ਤੇ ਪਹਿਲਾਂ ਆਪਾਂ ਇਹਨਾਂ ਤੇ ਫੇਰਾਂਗੇ ਬੁਰਸ਼ ਤੇ ਇਹਨਾਂ ਦਾ ਮਿੱਟੀ ਘੱਟਾ ਜਿਹੜਾ ਸਾਰਾ ਆਪਾਂ ਕੱਢਾਂਗੇ। ਇਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਕਰਾਂਗੇ ਸਾਫ਼। ਸਿੰਪਲ ਤਰੀਕੇ ਨਾਲ ਜੇ ਆਪਾਂ ਇਹਨਾਂ ਨੂੰ ਸਾਫ਼ ਕਰਦੇ ਹਾਂ, ਦੇਖੋ ਇਹ ਬਿਲਕੁਲ ਸਾਫ਼ ਨਹੀਂ ਹੁੰਦੀਆਂ। ਤੇ ਪਹਿਲਾਂ ਆਪਾਂ ਇਹਨਾਂ ਦਾ ਸਾਰਾ ਮਿੱਟੀ ਘੱਟਾ ਜਿਹੜਾ ਉਹ ਲਾਹਾਂਗੇ, ਬੁਰਸ਼ ਦੇ ਨਾਲ ਕਰਾਂਗੇ ਸਫਾਈ ਇਹਨਾਂ ਦੀ। ਚੰਗੀ ਤਰ੍ਹਾਂ ਆਪਾਂ ਸਾਰੇ ਇਹ ਸਾਫ਼ ਕਰ ਦਾਂਗੇ। ਚੰਗੀ ਤਰ੍ਹਾਂ ਆਪਾਂ ਇਹਨਾਂ ਦੀ ਸਫਾਈ ਕਰਾਂਗੇ ਪਹਿਲਾਂ ਬੁਰਸ਼ ਮਾਰ ਕੇ। ਇਸ ਤਰੀਕੇ ਨਾਲ ਆਪਾਂ ਸਾਫ਼ ਕਰਾਂਗੇ ਨਾ, ਆਪਣੀਆਂ ਜਾਲੀਆਂ ਬਹੁਤ ਵਧੀਆ ਸਾਫ਼ ਹੋ ਜਾਣਗੀਆਂ। ਇਸ ਤਰ੍ਹਾਂ ਲੱਗੂ ਜਿਵੇਂ ਆਪਾਂ ਇਹਨਾਂ ਨੂੰ ਪੇਂਟ ਕਰਾਇਆ ਹੁੰਦਾ। ਤੇ ਬਹੁਤ ਵਧੀਆ ਤਰੀਕਾ ਹੈ ਜਾਲੀਆਂ ਸਾਫ਼ ਕਰਨ ਦਾ। ਆਪਾਂ ਇਸੇ ਤਰੀਕੇ ਨਾਲ ਹੀ ਇਹਨਾਂ ਨੂੰ ਸਾਫ਼ ਕਰਦੇ ਹੁੰਦੇ ਆ ਤੇ ਤੁਹਾਡੇ ਨਾਲ ਵੀਡੀਓ ਜਿਹੜੀ ਆਪਾਂ ਸ਼ੇਅਰ ਕਰਦੇ ਆ। ਕਿਉਂਕਿ ਮੇਨ ਪੱਲੇ ਆ ਇਹ ਫਿਰ ਆਪਣੇ ਭੈੜੇ ਲੱਗਦੇ ਆ ਜੇ ਆਪਾਂ ਮਿੱਟੀ ਘੱਟਾ ਇਹਨਾਂ ਦਾ ਨਹੀਂ ਸਾਫ਼ ਕਰਦੇ ਤਾਂ। ਲਓ ਜੀ, ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਆਪਾਂ ਕੀ ਕੁਛ ਲੈਂਦੇ ਆ। ਤੇ ਮਿੱਟੀ ਘੱਟਾ ਜਿਹੜਾ ਆਪਾਂ ਇਹਨਾਂ ਦਾ ਸਾਰਾ ਲਾਤਾ ਉੱਪਰੋਂ, ਚੰਗੀ ਤਰ੍ਹਾਂ ਰੇਤਾ ਜਿਹੜਾ ਇਹਨਾਂ ਦਾ ਆਪਾਂ ਸਾਰਾ ਕੱਢਤਾ ਇਹ। ਤੇ ਹੁਣ ਆਪਾਂ ਇਹਨਾਂ ਨੂੰ ਕਰਦੇ ਹਾਂ ਸਾਫ਼। ਪਹਿਲਾਂ ਸਾਫ਼ ਕਰਨੀ ਇਹ ਜ਼ਰੂਰੀ ਨੇ ਬੁਰਸ਼ ਦੇ ਨਾਲ ਇਹਨਾਂ ਦਾ ਰੇਤਾ ਕੱਢਣਾ। ਤੇ ਹੁਣ ਆਪਾਂ ਕਰਦੇ ਹਾਂ ਸਾਫ਼ ਤੇ ਦਿਖਾਉਂਦੇ ਹਾਂ। ਬਹੁਤ ਵਧੀਆ ਆਪਣੀਆਂ ਜਾਲੀਆਂ ਨੇ ਜਿਹੜੀਆਂ ਸਾਫ਼ ਹੋ ਜਾਣਗੀਆਂ।
ਲਓ ਜੀ, ਤਾਂ ਆਪਣੀ ਜਾਲੀ ਹੈ ਜਿਹੜੀ ਆਪਾਂ ਨੇ ਸਾਰੀ ਸਾਫ਼ ਕਰ ਲਈ ਤੇ ਜਿਹੜੀ ਆਪਾਂ ਨੇ ਸਾਫ਼ ਕੀਤੀ ਉਹ ਵੀ ਦਿਖਾਉਂਦੇ ਆ ਤੇ ਜਿਹੜੀ ਸਾਫ਼ ਕਰਨ ਵਾਲੀ ਰਹਿੰਦੀ ਉਹ ਵੀ ਆਪਾਂ ਦਿਖਾਉਂਦੇ ਆ। ਦੇਖੋ ਕਿੰਨੀ ਵਧੀਆ ਆਪਣੀ ਜਾਲੀ ਜਿਹੜੀ ਸਾਫ਼ ਹੋਈ ਆ। ਦੇਖੋ ਕਿੰਨੀ ਵਧੀਆ ਆਪਣੀ ਜਾਲੀ ਜਿਹੜੀ ਸਾਫ਼ ਹੋਈ ਹੈਗੀ। ਦੇਖੋ, ਤੇ ਇਹ ਆਪਣੀ ਸਾਫ਼ ਕਰਨ ਵਾਲੀ ਰਹਿੰਦੀ ਆ। ਦੇਖੋ, ਉੱਪਰਲੀ ਜਾਲੀ ਜਿਹੜੀ ਆਪਣੀ ਉਹ ਸਾਫ਼ ਕਰਨ ਵਾਲੀ ਰਹਿੰਦੀ ਆ। ਇਹਦਾ ਤੇ ਨੀਚੇ ਵਾਲੀ ਦਾ ਕਿੰਨਾ ਫਰਕ ਹੈ। ਦੇਖੋ, ਨੀਚੇ ਵਾਲੀ ਜਿਹੜੀ ਆਪਾਂ ਨੇ ਸਾਫ਼ ਕਰਤੀ ਤੇ ਆਪਾਂ ਇਸੇ ਤਰੀਕੇ ਨਾਲ ਜਿਹੜੀਆਂ ਆਪਣੀਆਂ ਜਾਲੀਆਂ ਨੇ ਆਪਾਂ ਸਾਫ਼ ਕਰ ਲਈਏ ਤੇ ਫਿਰ ਦਿਖਾਉਂਦੇ ਆ। ਦੇਖੋ ਇਹਨਾਂ ਦਾ ਕਿੰਨਾ ਫਰਕ ਆ। ਇਹ ਸਾਫ਼ ਕਰਨ ਵਾਲੀ ਰਹਿੰਦੀ ਹੈ ਤੇ ਆਪਾਂ ਇਹ ਨੀਚੇ ਵਾਲੀ ਜਿਹੜੀ ਇਹ ਸਾਫ਼ ਕਰਤੀ। ਦੇਖੋ, ਆਪਾਂ ਉੱਪਰਲੀ ਵੀ ਸਾਫ਼ ਕਰ ਰਹੇ ਹਾਂ ਤੇ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਆਂਗੇ। ਬਹੁਤ ਵਧੀਆ ਸਫਾਈ ਹੈ ਜਿਹੜੀ ਇਹਨਾਂ ਦੀ ਹੁੰਦੀ ਆ। ਲਓ ਜੀ, ਦੇਖੋ ਆਪਣੀ ਸਫਾਈ ਹੈ ਜਿਹੜੀ ਕਿੰਨੀ ਹੋਈ ਹੈ। ਦੇਖੋ, ਇਹ ਆਪਾਂ ਦੋ ਜਾਲੀਆਂ ਦੀ ਸਫਾਈ ਹੈ ਜਿਹੜੀ ਕਰਤੀ। ਦੇਖੋ, ਤੇ ਉੱਪਰ ਵਾਲੀਆਂ ਜਿਹੜੀਆਂ ਆਪਣੀਆਂ ਸਾਫ਼ ਕਰਨ ਵਾਲੀਆਂ ਰਹਿੰਦੀਆਂ ਨੇ। ਦੇਖੋ, ਇਸ ਤਰੀਕੇ ਨਾਲ ਜਿਹੜੀਆਂ ਆਪਣੀ ਜਾਲੀਆਂ ਤੁਸੀਂ ਸਾਫ਼ ਕਰੇ ਤਾਂ ਬਹੁਤ ਵਧੀਆ ਜਿਹੜੀ ਇਹਨਾਂ ਦੀ ਸਫਾਈ ਹੁੰਦੀ ਆ। ਤੇ ਆਪਾਂ ਸਿੰਪਲ ਤਰੀਕੇ ਨਾਲ ਸਫਾਈ ਕਰਾਂਗੇ ਤਾਂ ਜਿਹੜੀ ਉਹ ਬਿਲਕੁਲ ਸਫਾਈ ਨਹੀਂ ਹੁੰਦੀ, ਬਾਅਦ ਦੇ ਵਿੱਚ ਉਹੀ ਰੇਤਾ ਜਿਹੜਾ ਇਹਨਾਂ ਦਾ ਚਮਕਣ ਲੱਗ ਜਾਂਦਾ ਜੇ ਆਪਾਂ ਪਾਣੀ ਦੇ ਨਾਲ ਸਾਫ਼ ਕਰਦੇ ਹਾਂ। ਤੇ ਆਪਾਂ ਇਹਨਾਂ ਨੂੰ ਸਾਫ਼ ਕੀਤਾ ਸੀਗਾ। ਤੁਸੀਂ ਡੀਜ਼ਲ ਤੇਲ ਵੀ ਲੈ ਸਕਦੇ ਹੋ ਤੇ ਤਾਰਬੀਨ ਦਾ ਵੀ ਲੈ ਸਕਦੇ ਹੋ। ਇਹ ਆਪਾਂ ਨੇ ਡੀਜ਼ਲ ਤੇਲ ਲੈਤਾ ਹੈਗਾ ਕਿਉਂਕਿ ਤੇਲ ਆ ਜਿਹੜਾ ਇਹਨੇ ਉੱਡ ਜਾਣਾ ਤੇ ਸਫਾਈ ਆਪਣੀ ਇੱਦਾਂ ਹੀ ਰਹੂਗੀ, ਚਮਕ ਸਫਾਈ ਦੀ ਆਪਣੀ ਜਾਲੀ ਦੀ। ਤੇ ਇਸ ਤਰੀਕੇ ਨਾਲ ਆਪਣੀ ਜਾਲੀਆਂ ਜਿਹੜੀਆਂ ਤੁਸੀਂ ਸਾਫ਼ ਕਰ ਸਕਦੇ ਹੋ। ਉੱਪਰ ਆਪਣਾ ਸਾਫ਼ ਕਰਨ ਵਾਲਾ ਰਹਿੰਦਾ। ਦੇਖੋ ਕਿੰਨਾ ਫਰਕ ਆ ਉੱਪਰ ਤੇ ਨੀਚੇ। ਤੇ ਇਹ ਆਪਾਂ ਨੇ ਲੈਤਾ ਸੀਗਾ ਡੀਜ਼ਲ ਤੇਲ ਤੇ ਤੁਸੀਂ ਤਾਰਬੀਨ ਦਾ ਤੇਲ ਵੀ ਲੈ ਸਕਦੇ ਹੋ। ਜੋ ਤੇਲ ਤੁਹਾਡੀ ਸਰ੍ਹੋਂ ਦਾ ਨਹੀਂ ਲੈਣਾ, ਹੋਰ ਕੋਈ ਵੀ ਤੇਲ ਹੈ ਜਿਹੜਾ ਤੁਸੀਂ ਲੈ ਸਕਦੇ ਹੋ। ਤਾਰਬੀਨ ਦਾ ਵੀ ਲੈ ਸਕਦੇ ਹੋ ਤੇ ਡੀਜ਼ਲ ਵੀ ਲੈ ਸਕਦੇ ਹੋ। ਤੇ ਇਸ ਤਰੀਕੇ ਨਾਲ ਜਿਹੜੀਆਂ ਆਪਣੀ ਜਾਲੀਆਂ ਤੁਸੀਂ ਸਾਫ਼ ਕਰਿਓ ਤੇ ਬਹੁਤ ਵਧੀਆ ਤਰੀਕਾ ਹੈ ਜਾਲੀਆਂ ਸਾਫ਼ ਕਰਨ ਦਾ। ਜਿਵੇਂ ਆਪਾਂ ਨੇ ਤਾਜ਼ਾ ਪੇਂਟ ਕੀਤਾ ਹੁੰਦਾ, ਇਸ ਤਰੀਕੇ ਨਾਲ ਜਿਹੜੀਆਂ ਆਪਣੀਆਂ ਜਾਲੀਆਂ ਲੱਗਦੀਆਂ ਨੇ। ਦੇਖੋ, ਪਹਿਲਾਂ ਵੀ ਆਪਣੇ ਦਰਵਾਜ਼ੇ ਦੇਖੋ ਜਾਲੀ ਜਿਹੜੀ ਕਿੰਨੀ ਗੰਦੀ, ਆਪਾਂ ਇਹ ਜਾਲੀ ਸਾਫ਼ ਕਰਦੇ ਹਾਂ। ਦੇਖੋ, ਤੇ ਹੁਣ ਆਪਾਂ ਇਹਨੂੰ ਕਰਦੇ ਹਾਂ ਸਾਫ਼ ਤੇ ਆਪਾਂ ਰੇਤਾ ਜਿਹੜਾ ਇਹਦਾ ਸਾਰਾ ਸਾਫ਼ ਕਰਤਾ। ਹੁਣ ਆਪਾਂ ਇਹਦੇ ਨਾਲ ਸਾਫ਼ ਕਰਾਂਗੇ ਇਹਨੂੰ। ਇਸ ਤਰੀਕੇ ਨਾਲ ਸਾਫ਼ ਕਰਨ ਨਾਲ ਨਾਲੇ ਆਪਣੀਆਂ ਜਾਲੀਆਂ ਨੇ ਜਿਹੜੀਆਂ ਇਹਨਾਂ ਨੂੰ ਜੰਗਾਲ ਬਿਲਕੁਲ ਨਹੀਂ ਲੱਗਦੀ ਤੇ ਨਾਲੇ ਆਪਣੀਆਂ ਸਾਫ਼ ਕਰੀਆਂ ਜਿਹੜੀਆਂ ਬਹੁਤ ਸੋਹਣੀਆਂ ਲੱਗਦੀਆਂ ਨੇ।
ਲਓ ਜੀ, ਤੇ ਆਪਾਂ ਇਹ ਵੀ ਬਾਰ ਸਾਫ਼ ਕਰਤਾ। ਦੇਖੋ ਕਿੰਨਾ ਵਧੀਆ ਆਪਣਾ ਸਾਫ਼ ਹੋਇਆ। ਆਪਾਂ ਸਾਰੇ ਦਰਵਾਜ਼ੇ ਜਿਹੜੇ ਆਪਣੇ ਇਸ ਤਰੀਕੇ ਨਾਲ ਆਪਾਂ ਸਾਫ਼ ਕਰਤੇ। ਦੇਖੋ, ਇਸ ਤਰੀਕੇ ਨਾਲ ਜਿਹੜੇ ਆਪਣੇ ਦਰਵਾਜ਼ੇ ਆ, ਤੁਸੀਂ ਜਾਲੀਆਂ ਸਾਫ਼ ਕਰ ਸਕਦੇ ਹੋ ਤੇ ਬਹੁਤ ਵਧੀਆ ਤਰੀਕਾ ਹੈਗਾ ਇਹ। ਇਕੱਲੇ ਸਾਫ਼ ਪਾਣੀ ਨਾਲ ਆਪਾਂ ਸਾਫ਼ ਕਰਾਂਗੇ, ਉਹ ਬਿਲਕੁਲ ਉਹਦੇ ਨਾਲ ਸਾਫ਼ ਨਹੀਂ ਹੁੰਦੇ। ਮੈਲ ਆ ਜਿਹੜੀ ਆਪਣੀ ਇਸ ਤਰ੍ਹਾਂ ਹੀ ਦਿਸੀ ਜਾਂਦੀ ਰਹਿੰਦੀ ਹੈ ਬਾਅਦ ਦੇ ਵਿੱਚ, ਤੇ ਇਹ ਇਹਨਾਂ ਦੀ ਚਮਕ ਇੱਦਾਂ ਹੀ ਰਹੂਗੀ, ਬਿਲਕੁਲ ਖਰਾਬ ਨਹੀਂ ਹੁੰਦੇ। ਤੇ ਬਹੁਤ ਵਧੀਆ ਇਹਦੇ ਨਾਲ ਆਪਣੇ ਦਰਵਾਜ਼ੇ ਜਿਹੜੇ ਜਾਲੀਆਂ ਸਾਫ਼ ਹੁੰਦੇ ਨੇ। ਤੇ ਇਸ ਤਰੀਕੇ ਨਾਲ ਤੁਸੀਂ ਦਰਵਾਜ਼ੇ ਜਾਲੀਆਂ ਜਿਹੜੇ ਆਪਣੇ ਸਾਫ਼ ਕਰਿਓ ਤੇ ਬਹੁਤ ਵਧੀਆ ਤਰੀਕਾ ਇਹ। ਵੀਡੀਓ ਵਧੀਆ ਲੱਗਦੀ ਹੁੰਦੀ, ਲਾਈਕ, ਸ਼ੇਅਰ, ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। ਸਤਿ ਸ੍ਰੀ ਅਕਾਲ।